ਬਟਾਲਾ ਦੇ ਸਿਟੀ ਰੋਡ ਹੰਸਲੀ ਪੁਲ ਦੇ ਨਜ਼ਦੀਕ ਚੁੱਟੇ ਦਿਨ ਖੜੀ ਗੱਡੀ ਦੇ ਇੱਟ ਨਾਲ ਸ਼ੀਸ਼ੇ ਤੋੜ ਕੇ ਗੱਡੀ ਵਿੱਚ ਪਏ ਦੋ ਮੋਬਾਈਲ ਚੋਰੀ ਕਰ ਲੈ ਜਾਣ ਦੀ ਖਬਰ ਸਾਹਮਣੇ ਆਈ ਹੈ ਪੀੜਤ ਗੱਡੀ ਮਾਲਕ ਜਗਦੀਪ ਸਿੰਘ ਨੇ ਦੱਸਿਆ ਕਿ ਉਹ 10 ਮਿੰਟ ਲਈ ਗੱਡੀ ਖੜੀ ਕਰਕੇ ਕਿਸੇ ਕੰਮ ਲਈ ਗਿਆ ਸੀ ਤਾਂ ਪਿੱਛੋਂ ਕੋਈ ਚੋਰ ਗੱਡੀ ਦੇ ਸ਼ੀਸ਼ੇ ਇੱਟ ਨਾਲ ਤੋੜ ਕੇ ਗੱਡੀ ਵਿੱਚ ਪਏ ਦੋ ਮੋਬਾਈਲ ਚੋਰੀ ਕਰਕੇ ਫਰਾਰ ਹੋ ਗਿਆ ਉਹਨਾਂ ਦੱਸਿਆ ਕਿ ਗੱਡੀ ਵਿੱਚ ਖੂਨ ਵੀ ਡੁੱਲਿਆ ਹੋਇਆ ਸੀ ਜਿਸ ਤੋਂ ਲੱਗਦਾ ਹੈ ਕਿ ਸ਼ੀਸ਼ਾ ਤੋੜਨ ਸਮੇ ਜਾਂ ਫਿਰ ਮੋਬਾਈਲ ਕੱਢਣ ਸਮੇ ਚੋਰ ਦਾ ਹੱਥ ਸ਼ੀਸ਼ਾ ਲੱਗਣ ਕਾਰਨ ਜ਼ਖਮੀ ਹੋ ਗਿਆ ਹੋਵੇ ਉਹਨਾਂ ਕਹਿੰਦੇ ਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਨਕੇਲ ਕਸਣੀ ਚਾਹੀਦੀ ਹੈ ਜਗਦੀਪ ਸਿੰਘ ਕੀ ਘਟਨਾ ਹੈ ਤੁਹਾਡੇ ਨਾਲ ਘਟਨਾ ਕੁਛ ਨਹੀਂ ਮੈਂ ਆਇਆ ਸਕੂਲ ਕਿ ਮੁੰਡਾ ਕੰਮ ਕਰਦਾ ਹੈ ਮੇਰੇ ਕੋਲ ਤੇ ਮੈਂ ਉਹਨਾਂ ਸਕੂਲ ਆਇਆ ਤੇ ਮੇਰੇ ਆਂਦਿਆਂ ਨੂੰ ਇੱਥੋਂ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ ਮੋਬਾਈਲ ਕੱਢ ਕੇ ਲੈ ਗਏ ਨੇ ਹੋਰ ਕੀ ਕੀ ਗਿਆ ਉਹਦੇ ਵਿੱਚ ਮੋਬਾਈਲ ਦੇ ਕਵਰ ਦੇ ਵਿੱਚ ਇੱਕ ਏ.ਡੀ.ਐਮ ਕਾਰਡ ਤੇ ਇੱਕ ਕ੍ਰੇਟਰ ਕਾਰਡ ਸੀ ਕਿੰਨੇ ਦਿਨ ਹੋ ਗਏ ਹੈ ਤਰਾਂਦਰਗੇ ਵਾਤਵਾ 10 ਮਿੰਟ ਆ ਕੇ ਇਹ ਦੇਖਿਆ ਬੰਦੀ ਆ ਕੇ ਉਹਨੂੰ ਵੇਖਿਆ ਸ਼ੀਸ਼ਾ ਟੁੱਟਾ ਮੇਰਾ ਤੇ ਫਿਰ ਦੂਸਰੀ ਗੱਲ ਆ ਬਲੈਡ ਨਾਲ ਗੱਡੀ ਭਰੀ ਏ ਕੋਹ ਦਾ ਤੇ ਆਣ ਕੇ ਫਿਰ ਮੈਨੂੰ ਫੋਨ ਕੀਤਾ ਇਹ ਆ ਬੰਦਾ ਕਿਹੜੀ ਜਗ੍ਹਾ ਤੇ ਛੱਡੀ ਲਈ ਤੁਸੀਂ ਇਹ ਇਹ ਅਮਰਲਾ ਹਸਮੀ ਦਾ ਬੋਲ ਆਪਣੇ ਨੂੰ ਲੱਗਦੀ ਕੋਈ ਨਹੀਂ ਹਾਂਜੀ ਅਪਗ੍ਰੇਡ ਕੀਤੀ ਹੈ ਕੋਈ ਨਹੀਂ ਅਜੇ ਕੀਤੀ ਨਹੀਂ ਆ ਅਜੇ ਕਰਨੀ ਹੈ ਜੀ ਪ੍ਰਚਾਰਣ ਉਹ ਇਹ ਮੰਗ ਕਰਦੇ ਆ ਕਿ ਜਿਹੜਾ ਇਹ ਦਿਨ ਘਟਣਾ ਹੁੰਦੀ ਆ ਅੱਜ ਮੇਰਾ ਨਾ ਹੋਈ ਆ ਕੱਲ ਹੋਰ ਕਿਸੇ ਦਾ ਨਾ ਹੋਵੇ ਇਥੇ ਚਾਹੀਦਾ ਕਿ ਹਾਂ ਵੀ ਉੱਥੇ ਟਰੈਫੀ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ ਕਿਹਾ ਸੀ ਟਰੈਫੀ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ਼ ਕਰਨ ਵਾਲਾ ਟਰੈਫਿਕ ਜਮ ਕਰਨ ਵਾਸਤੇ ਤੁਹਾਨੂੰ ਕੀ ਲੱਗਦਾ ਕਿੰਨੇ ਕ ਦਾ ਨੁਕਸਾਨ ਹੋਇਆ ਫਟਾਕਾ ਮੇਰਾ 20-25000 ਦਾ ਨੁਕਸਾਨ ਆ ਸਰ ਕਾਦੇ ਨਾ ਤੋੜਿਆ ਗਿਆ ਸ਼ੀਸ਼ਾ ਇਹ ਇਟ ਨਾ ਬਲੱਡ ਦੇ ਵੀ ਨਿਸ਼ਾਨ ਹੈਗੇ ਹਾਂਜੀ ਉਹਦੇ ਬਲੱਡ ਜਦੋਂ ਸ਼ੀਸ਼ਾ ਕੱਟਣ ਲੱਗਾ ਫੋਨ ਕੱਟਣ ਲੱਗਾ ਕਿ ਉਹ ਕੱਚ ਵੱਜ ਗਿਆ ਕਿ ਉਹਦੇ